ਹਾਂ, ਪਾਣੀ ਪਾਣੀ ਕਾਫੀ ਜ਼ਿਆਦਾ ਵੱਧ ਜਾਣਾ ਨਾ ਕਿੰਨਾ ਹੁਣ ਕਿ ਕਿਸ ਹਿਸਾਬ ਨਾਲ ਪਾਣੀ ਵੱਧਦਾ ਜਾਂਦਾ।
ਵੱਧਦਾ ਜਾਂਦਾ, ਵੱਧਦਾ।
ਪਾਣੀ ਹੋਰ ਵੀ ਕਾਫੀ ਪਿੱਛੋਂ ਵੀ ਆ ਹੀ ਰਿਹਾ ਪਾਣੀ ਅਜੇ ਤਾਂ।
ਉਹ ਹੋ ਸਾਰੀ
ਆਹ ਸਾਰਾ ਥਾਂ ਭਰ ਜਾਣਾ ਪਾਣੀ ਨਾਲ।
ਉਹ ਤਾਂ ਕਹਿਣ ਅੱਗੇ ਜਿੰਨਾ ਹੋ ਹੀ ਸਕਦਾ ਹੈ, ਹੋ ਸਕਦਾ ਅੱਗੇ ਜਿੰਨਾ।
ਅੱਗੇ ਨਹੀਂ ਹੋ ਸਕਦਾ ਪਾਣੀ ਨਾਲ। ਉਹ ਪਾਣੀ ਸਪੀਡ ਕਿੰਨੀ, ਕਲਾਲੀ ਕਲੂਲੀ ਕਿੰਨੀ ਆ ਰਹੀ ਹੈ।
ਹਾਂ।
N N R news ਤੇ ਤੁਹਾਡਾ ਸਵਾਗਤ ਹੈ। ਅੱਧੀ ਰਾਤ ਵੇਲੇ ਤੁਹਾਡੇ ਨਾਲ ਲਾਈਵ ਹੋਣਾ ਪਿਆ, ਉਸ ਦਾ ਇੱਕ ਬਹੁਤ ਵੱਡਾ ਕਾਰਨ ਹੈ ਕਿ ਦਰਿਆ ਸਤਲੁਜ ਦਾ ਜਲ ਪੱਧਰ ਇੱਕ ਵਾਰ ਤੋਂ ਫਿਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਤਕਰੀਬਨ ਦੋ ਫੁੱਟ ਤੋਂ ਜ਼ਿਆਦਾ ਪਾਣੀ ਵੱਧ ਚੁੱਕਿਆ ਹੈ। ਅਸੀਂ mehatpur ਤੋਂ ਜੋ jagraon ਦਰਿਆ ਸਤਲੁਜ ਦੀ ਪੁਲ ਜਾਂਦੀ ਹੈ, ਉਸ ਪੁਲ 'ਤੇ ਮੌਜੂਦ ਹਾਂ ਔਰ ਯਕਦਮ ਇੱਥੇ ਇੱਕ ਵੱਡੀ ਛੱਲ ਆਈ ਹੈ। ਤਕਰੀਬਨ ਢਾਈ ਫੁੱਟ ਹੁਣ ਤੱਕ ਪਾਣੀ ਵੱਧ ਚੁੱਕਿਆ ਹੈ। ਜੇਕਰ ਤੁਸੀਂ ਨੀਵੇਂ ਥਾਂ 'ਤੇ ਕਿਤੇ ਹੋ ਤਾਂ ਤੁਸੀਂ ਸੁਰੱਖਿਆ ਥਾਂ 'ਤੇ ਆ ਜਾਓ। ਕਿੱਥੇ ਬੰਨ੍ਹ ਟੁੱਟਣ ਵਾਲੇ ਸੀ, ਉੱਥੇ ਤੁਸੀਂ ਆਪਣੀ ਚੌਕਸੀ ਹੋਰ ਵਧਾ ਦਿਓ। ਤਾਂ ਦਰਿਆ ਸਤਲੁਜ ਦੀ ਅਹਿਮ ਤੇ ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਿਹਾ। ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰੀ ਜਾਓ ਤਾਂ ਕਿ ਅੱਗੇ ਤੱਕ ਜਾਣਕਾਰੀ ਸਾਰਿਆਂ ਤੱਕ ਪਹੁੰਚ ਜਾਵੇ। ਸਿਰਫ ਸਭ ਤੋਂ ਪਹਿਲ ਦੇ ਆਧਾਰ 'ਤੇ ਪਹਿਲਾਂ ਤੁਹਾਡੇ ਤੋਂ ਜਾਣਕਾਰੀ ਪਹੁੰਚਾ ਰਿਹਾ ਸਿਰਫ ਤੁਹਾਡੇ ਲਈ, ਤਾਂ ਤੁਹਾਡਾ ਕੰਮ, ਤੁਹਾਡਾ ਫਰਜ਼ ਬਣਦਾ ਵੀਡੀਓ ਨੂੰ ਸ਼ੇਅਰ ਕਰਨ ਦੇ। ਆਪਾਂ ਇੱਕ ਦੂਜੇ ਦਾ ਫਾਇਦਾ ਕਰਨਾ, ਕਿ ਅੱਧੀ ਰਾਤ ਵੇਲੇ ਦੀਆਂ ਤਸਵੀਰਾਂ ਨੇ, ਇੱਕ ਦੂਸਰੇ ਨੂੰ ਸਾਥ ਜ਼ਰੂਰ ਦਿਓ, ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜਿੰਨੇ ਵੀ ਨਾਲ ਜੁੜੇ ਹੋ। ਦਰਿਆ ਸਤਲੁਜ ਦੀ ਵੱਡੀ ਅਪਡੇਟ, ਇਸ ਟਾਈਮ ਅਸੀਂ ਦਰਿਆ 'ਤੇ ਮੌਜੂਦ ਹਾਂ। ਤਕਰੀਬਨ ਯਕਦਮ ਦੋ ਫੁੱਟ ਪਾਣੀ ਵੱਧ ਚੁੱਕਿਆ ਔਰ ਦਰਿਆ ਸਤਲੁਜ ਦਾ ਪਾਣੀ ਲਗਾਤਾਰ ਵੱਧ ਰਿਹਾ। ਕਿਸੇ ਪ੍ਰਸ਼ਾਸਨ ਅਧਿਕਾਰੀ ਨੇ ਭਿਣਕ ਤੱਕ ਨਹੀਂ ਲੱਗਣ ਦਿੱਤੀ, ਤਾਂ ਇਸ ਟਾਈਮ ਅੱਧੀ ਰਾਤ ਵੇਲੇ ਪਾਣੀ ਵਧਣਾ ਸ਼ੁਰੂ ਹੋ ਚੁੱਕਿਆ ਹੈ। ਅਸੀਂ mehatpur ਤੋਂ ਜੋ jagraon ਰੋਡ ਜਾਂਦਾ ਉਸ ਪੁਲ ਦੇ ਥੱਲੇ ਮੌਜੂਦ ਹਾਂ। ਤਕਰੀਬਨ ਦੋ ਤੋਂ ਢਾਈ ਫੁੱਟ ਪਾਣੀ ਵੱਧ ਚੁੱਕਿਆ ਹੈ। ਤਾਂ ਆਪਣੇ ਆਪ 'ਚ ਵੱਡੀ ਜਾਣਕਾਰੀ ਤੁਹਾਡੇ ਨਾਲ ਮੈਂ ਸਾਂਝੀ ਕਰ ਰਿਹਾ। ਵੀਡੀਓ ਨੂੰ ਵੀਰੇ ਸ਼ੇਅਰ ਜ਼ਰੂਰ ਕਰ ਜਾਇਓ। ਕਿੰਨੇ ਜਣੇ ਨਾਲ ਜੁੜ ਗਏ ਹੋ, ਵੀਡੀਓ ਨੂੰ ਅੱਗੇ ਤੋਂ ਅੱਗੇ ਗਰੁੱਪਾਂ ਦੇ ਵਿੱਚ, ਜਿੰਨੇ ਵੀ ਤੁਹਾਡੇ ਕੋਲ ਗਰੁੱਪ ਹੈ, WhatsApp group ਹੈ, ਫੇਸਬੁੱਕ ਹੈ, ਉਹਨਾਂ 'ਚ ਸ਼ੇਅਰ ਕਰ ਦਿਓ। ਦਰਿਆ ਸਤਲੁਜ ਦਾ ਪਾਣੀ ਫੇਰ ਤੋਂ ਇੱਕ ਵਾਰ ਵਧਣਾ ਸ਼ੁਰੂ ਹੋ ਚੁੱਕਿਆ ਔਰ ਪਾਣੀ ਦੋ ਢਾਈ ਫੁੱਟ ਲੱਗ ਢਾਈ ਫੁੱਟ ਪਾਣੀ ਵੱਧ ਚੁੱਕਿਆ। ਉਹ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿੱਥੇ ਕਿੱਥੇ ਪਾਣੀ ਆ ਚੁੱਕਿਆ। mehatpur ਤੋਂ jagraon ਜੋ ਰੋਡ ਜਾਂਦਾ ਸੀ, ਪੁਲ ਦੇ ਥੱਲੇ ਮੌਜੂਦ ਹਾਂ। ਉਹਦੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਣੀ ਬਹੁਤ ਲਾਜ਼ਮੀ ਸੀ, ਬਹੁਤ ਜ਼ਰੂਰੀ ਸੀ। ਹੁਣ ਤੁਸੀਂ ਇਹ ਥਾਂ 'ਤੇ ਦੇਖ ਲਓ, ਇਸ ਥਾਂ 'ਤੇ ਪਾਣੀ ਨਹੀਂ ਸੀ। ਔਰ ਮੈਂ ਤੁਹਾਨੂੰ ਇੱਕ ਹੋਰ ਦੱਸਾਂ, ਜਿੱਥੇ ਮੈਂ ਖੜ੍ਹਾ ਸੀਗਾ, ਮੇਰੇ ਖੜ੍ਹੇ ਖੜ੍ਹੇ ਮੇਰੇ ਪੈਰਾਂ ਦੇ ਵਿੱਚ ਪਾਣੀ ਆ ਗਿਆ। ਤਾਂ ਇਸ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਦਰਿਆ ਸਤਲੁਜ ਦਾ ਪਾਣੀ ਕਿੰਨਾ ਵਧੇਗਾ। ਸਪੀਡ ਬਹੁਤ ਜ਼ਿਆਦਾ ਤੇਜ਼ ਹੋ ਚੁੱਕੀ ਹੈ, ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ। ਤਾਂ ਦਰਿਆ ਸਤਲੁਜ ਦਾ ਪਾਣੀ ਵਧਣਾ ਸ਼ੁਰੂ ਹੋ ਚੁੱਕਿਆ ਹੈ। ਤਾਂ ਵੱਡੀ ਅਪਡੇਟ, ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਿਹਾ। ਇਸ ਟਾਈਮ ਦੀ ਰਾਤ ਨੂੰ ਲਾਈਵ ਹੋਣਾ ਪਿਆ। ਪਹਿਲਾਂ ਅਸੀਂ ਲਾਈਵ ਤੁਸੀਂ ਦੇਖਿਆ, ਹੁਣ ਆਹ ਤੁਸੀਂ ਦੇਖ ਸਕਦੇ ਹੋ ਪਾਣੀ ਲਗਾਤਾਰ ਅੱਗੇ ਵੱਧ ਰਿਹਾ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਦਰਿਆ ਸਤਲੁਜ ਦੇ ਜਲ ਪੱਧਰ ਲਗਾਤਾਰ ਵੱਧ ਰਿਹਾ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਇਹ ਪਾਣੀ ਲਗਾਤਾਰ ਛੱਲਾਂ ਦੇ ਰੂਪ ਦੇ ਵਿੱਚ। ਤਾਂ ਇਹ ਆਪਣੇ ਆਪ ਇਹ ਇਹ ਅੱਗੇ ਤੱਕ ਇਸ ਜਗ੍ਹਾ 'ਤੇ ਮੈਂ ਖੜ੍ਹ ਕੇ ਵੀਡੀਓ ਕਰ ਰਿਹਾ ਸੀ, ਤਾਂ ਹੁਣ ਮੇਰੇ ਪੈਰਾਂ ਦੇ ਵਿੱਚ ਪਾਣੀ ਆ ਗਿਆ। ਅੱਗੇ ਤੱਕ ਤਸਵੀਰ ਤੁਸੀਂ ਦੇਖੋ ਕਿ ਪਾਣੀ ਦੀ ਸਪੀਡ ਬਹੁਤ ਤੇਜ਼ ਹੈ, ਹਨੇਰਾ ਹੈ, ਪਰ ਫਿਰ ਵੀ ਅੱਗੇ ਤੱਕ ਤਸਵੀਰ ਦਿਖਾਉਂਦੇ ਹਾਂ ਤੁਹਾਨੂੰ ਅਸੀਂ। ਅੱਛਾ, ਰੇਸ ਨਹੀਂ ਮਾਰੇ।
ਤਾਂ ਇਹ ਅੱਗੇ ਤੱਕ ਦੇਖੋ, ਪਾਣੀ ਦੀ ਸਪੀਡ ਬਹੁਤ ਜ਼ਿਆਦਾ ਤੇਜ਼ ਹੈ ਕਿ ਪਾਣੀ ਦੀ ਸਪੀਡ ਬਹੁਤ ਜ਼ਿਆਦਾ ਤੇਜ਼ ਹੈ। ਤੁਹਾਡੇ ਕੋਲ ਕਿੰਨੇ ਵੀ WhatsApp group ਹੈ, Facebook ਹੈ, ਵੀਡੀਓ ਤੋਂ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ। ਰਾਤ ਦਾ ਜਾਣਕਾਰੀ ਅੱਗੇ ਤੋਂ ਅੱਗੇ ਪਹੁੰਚਾ ਦਿਓ। ਕਈ ਥਾਵਾਂ 'ਤੇ ਬੰਦ ਟੁੱਟਣ ਵਾਲੇ ਸੀ, ਮੰਡਿਆਲੇ ਦੇ ਨਾ ਬੰਦ ਟੁੱਟਣ ਵਾਲੇ ਸੀ, ਉੱਥੇ ਚੌਕਸੀ ਵਧਾ ਦਿਓ। ਤਾਂ ਕਿਸੇ ਨੇ ਹੁਣ ਤੱਕ ਪ੍ਰਸ਼ਾਸਨ ਨੇ ਜਾਣਕਾਰੀ ਨਹੀਂ ਪਹੁੰਚਾਈ। ਤਾਂ ਯਕਦਮ ਦੋ ਢਾਈ ਫੁੱਟ ਪਾਣੀ ਵੱਧ ਗਿਆ ਸੀ। mehatpur ਤੋਂ jagraon ਜੋ ਦਰਿਆ ਸਤਲੁਜ ਦੀ ਪੁਲ ਜਾਂਦੀ ਹੈ, ਉਸ ਪੁਲ 'ਤੇ ਮੌਜੂਦ ਹਾਂ। ਜੇਕਰ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਫੋਲੋ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਅਸੀਂ ਪਹਿਲ ਦੇ ਆਧਾਰ 'ਤੇ ਤੁਹਾਡੇ ਤੱਕ ਸਾਰੀ ਜਾਣਕਾਰੀ ਕਰ ਰਹੇ ਹਾਂ। ਤੇ ਵੀਰੇ ਟੁੱਟੇ ਹੋਣਾ ਨਾਲ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ, ਇਹ ਜਾਣਕਾਰੀ ਬੜੀ ਅੱਗੇ ਤੱਕ ਪਹੁੰਚਾਉਣੀ ਲਾਜ਼ਮੀ ਹੈ। ਰਾਤ ਦਾ ਟਾਈਮ ਹੈ, ਦਰਿਆ ਸਤਲੁਜ ਦੀ ਅਸੀਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦਸ ਵਜੇ ਗਿਆਰਾਂ ਵਜੇ ਦਾ ਟਾਈਮ ਹੈ ਔਰ ਪਾਣੀ ਦਰਿਆ ਸਤਲੁਜ ਦੇ ਵਿੱਚ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ, ਦੋ ਢਾਈ ਫੁੱਟ ਪਾਣੀ ਵੱਧ ਚੁੱਕਿਆ ਹੈ। ਔਰ ਜਿਸ ਤਰ੍ਹਾਂ ਪਾਣੀ ਵੱਧ ਵੱਧ ਰਿਹਾ, ਜਿੰਨਾ ਕੋਈ ਪਾਣੀ ਪਹਿਲਾਂ ਆਇਆ ਸੀ ਉਨਾ ਪਾਣੀ ਹੋ ਸਕਦਾ। ਤਾਂ ਆਪਣੇ ਆਪ 'ਚ ਇੱਕ ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਿਹਾ। ਰਾਤ ਸਮੇਂ ਦੀਆਂ ਤਸਵੀਰਾਂ ਨੇ ਜੋ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਇਹ ਤੁਸੀਂ ਦੇਖ ਸਕਦੇ ਹੋ ਪਾਣੀ, ਇੱਥੇ ਪਾਣੀ ਇਹ ਤਕਰੀਬਨ ਦੋ ਢਾਈ ਫੁੱਟ ਪਾਣੀ ਵੱਧ ਚੁੱਕਿਆ ਯਕਦਮ। ਯਕਦਮ ਛੱਲਾਂ ਆਉਣੀਆਂ ਸ਼ੁਰੂ ਹੋਈਆਂ ਔਰ ਪਾਣੀ ਵੱਧ ਚੁੱਕਿਆ, ਪਾਣੀ ਵੱਧ ਗਿਆ। ਅਸੀਂ ਮੈਂ ਸੋਚਿਆ ਕਿ ਤੁਹਾਡੇ ਤੱਕ ਜਾਣਕਾਰੀ ਜ਼ਰੂਰ ਪਹੁੰਚਾ ਦਈਏ, ਕਿਉਂਕਿ ਸਾਡੇ ਵੀਰ ਭੈਣ ਭਰਾ ਬੱਚੇ ਕਈ ਨੀਵੇਂ ਥਾਂ 'ਤੇ ਬੈਠੇ ਹੋਣਗੇ, ਕਿਹੜੇ ਪਹਿਲਾਂ ਇੱਕ ਵਾਰ ਘਰ ਛੱਡ ਕੇ ਸੁਰੱਖਿਅਤ ਥਾਵਾਂ 'ਤੇ ਸਮਾਧ ਲੈ ਗਏ ਸੀ ਅਤੇ ਉਹਨੇ ਫਿਰ ਮੁੜ ਉਸੇ ਥਾਂ 'ਤੇ ਉਹ ਚਲੇ ਗਏ ਕਿ ਪਾਣੀ ਦਾ ਹੁਣ ਕੋਈ ਕਹਿਰ ਨਹੀਂ ਹੈ, ਪਰ ਪਾਣੀ ਫੇਰ ਆ ਗਿਆ। ਪਾਣੀ ਦੀ ਵੱਡੀ ਅਪਡੇਟ ਸਾਂਝੀ ਕਰ ਰਹੇ, ਰਾਤ ਦੀਆਂ ਤਸਵੀਰਾਂ ਨੇ ਸਾਂਝੀਆਂ ਕਰ ਰਹੇ ਹਾਂ, ਪਰ ਤੁਹਾਨੂੰ ਕੁਝ ਧੁੰਦਲਾ ਜਿਹਾ ਦਿਖਾਈ ਜ਼ਰੂਰ ਦੇ ਰਿਹਾ ਹੋਵੇਗਾ, ਪਰ ਜਾਣਕਾਰੀ ਮੇਰੀ ਆਵਾਜ਼ ਸੁਣ ਜ਼ਰੂਰ ਪਾ ਰਹੇ ਹੋਗੇ। ਮੈਂ ਦਰਿਆ ਸਤਲੁਜ ਦੇ ਉੱਪਰ ਮੌਜੂਦ ਹਾਂ। ਦਰਿਆ ਸਤਲੁਜ ਦਾ ਜਲ ਪੱਧਰ ਦੋ ਢਾਈ ਫੁੱਟ ਹੀ ਯਕਦਮ ਵੱਧ ਚੁੱਕਿਆ। ਤਾਂ ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਿਹਾ। ਜਿਸ ਜਗ੍ਹਾ 'ਤੇ ਮੈਂ ਮੌਜੂਦ ਹਾਂ, ਇਹ ਥਾਂ ਬਹੁਤ ਜ਼ਿਆਦਾ ਉੱਚਾ ਹੈ, ਤਾਂ ਇੱਥੇ ਪਾਣੀ ਦੀ ਸਪੀਡ ਬਹੁਤ ਜ਼ਿਆਦਾ ਤੇਜ਼ ਹੈ, ਬਹੁਤ ਜ਼ਿਆਦਾ, ਥੋੜ੍ਹੀ ਨਹੀਂ ਕਹਿ ਸਕਦੇ, ਬਹੁਤ ਜ਼ਿਆਦਾ। ਤੇ ਵੱਡੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਦਰਿਆ ਸਤਲੁਜ ਦੀ। ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਹੁਣ ਵੱਧ ਰਿਹਾ, ਦੋ ਢਾਈ ਫੁੱਟ ਪਾਣੀ ਵੱਧ ਗਿਆ। ਤਾਂ ਵੱਡੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਿਹਾ। ਰਾਤ ਵੇਲੇ ਦੀਆਂ ਤਸਵੀਰਾਂ ਨੇ, ਥੋੜ੍ਹੀਆਂ ਧੁੰਦਲੀਆਂ ਜ਼ਰੂਰ ਦਿਖਾਈ ਦਿੰਦੀਆਂ ਹੋਣਗੀਆਂ, ਕੋਈ ਹਨੇਰਾ ਹੈ। ਹਨੇਰੇ 'ਚ ਤੁਹਾਨੂੰ ਵੀ ਪਤਾ ਕਿ ਜਿੰਨੇ ਕੁ ਸਾਡੇ ਕੋਲ ਸੋਰਸ ਸੀ, ਮੇਰੇ ਕੋਲ ਮੋਟਰਸਾਈਕਲ ਹੈ, ਤਾਂ ਮੈਂ ਉਸ ਦੀ ਲਾਈਟ ਮਾਰ ਕੇ ਤੁਹਾਨੂੰ ਦਿਖਾ ਰਿਹਾ। ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਅੱਗੇ ਕਿੰਨੇ ਵੀ ਗਰੁੱਪ ਹੈ ਉਹਨਾਂ ਗਰੁੱਪਾਂ 'ਚ ਪਾਓ ਦਿਓ, ਫੇਸਬੁੱਕ ਸੋਸ਼ਲ ਮੀਡੀਆ 'ਤੇ ਕਿੰਨੇ ਵੀ ਹੈ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ। ਦਰਿਆ ਸਤਲੁਜ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਿਹਾ। ਦਰਿਆ ਸਤਲੁਜ ਦਾ ਦੋ ਢਾਈ ਫੁੱਟ ਪਾਣੀ ਵੱਧ ਚੁੱਕਿਆ ਪਹਿਲਾਂ ਨਾਲੋਂ। ਜੋ ਇਸ ਤਰ੍ਹਾਂ ਪਾਣੀ ਵੱਧ ਰਿਹਾ, ਸਪੀਡ ਤੇਜ਼ ਹੈ, ਪਾਣੀ ਹੋ ਸਕਦਾ ਕਿ ਪਹਿਲਾਂ ਜਿੰਨਾ ਹੋ ਜਾਵੇ, ਜਿੱਦਾਂ ਕਿ ਪਾਣੀ ਪਹਿਲਾਂ ਆਇਆ ਸੀ ਪਾਣੀ ਨਾ ਹੋ ਸਕਦਾ। ਤਾਂ ਵੱਡੀ ਜਾਣਕਾਰੀ ਇਸ ਟਾਈਮ ਦੀ ਹੈ। ਇੱਥੇ ਖੜ੍ਹੇ ਖੜ੍ਹੇ ਇਹ ਦਰਿਆ ਸਤਲੁਜ ਦੇ ਵਿੱਚੋਂ ਪਾਣੀ ਬਾਹਰ ਨਿਕਲ ਗਿਆ, ਯਾਨੀ ਕਿ ਕਿਹੜਾ ਅੰਦਰ ਪਾਣੀ ਚੱਲਦਾ ਸੀ, ਹੁਣ ਪਾਣੀ ਦਰਿਆ ਸਤਲੁਜ ਚੋਂ ਬਾਹਰ ਨਿਕਲ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇੱਥ ਇੱਥੋਂ ਤੁਸੀਂ ਤਸਵੀਰਾਂ ਦੇਖੋ। ਇਸ ਜਗ੍ਹਾ 'ਤੇ ਮੈਂ ਖੜ੍ਹ ਕੇ ਵੀਡੀਓ ਕਵਰ ਕਰ ਰਿਹਾ ਸੀ ਤਾਂ ਉਸ ਜਗ੍ਹਾ 'ਤੇ ਵੀ ਪਾਣੀ ਆ ਗਿਆ। ਸਪੀਡ ਬਹੁਤ ਜ਼ਿਆਦਾ ਤੇਜ਼ ਹੈ। ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ, ਜਿੰਨੇ ਵੀ ਗਰੁੱਪ ਹੈ ਜਾਂ ਸੋਸ਼ਲ ਮੀਡੀਆ ਪਲੇਟਫਾਰਮ ਕਿੰਨਾ ਵੀ ਹੈ, ਸਾਰਿਆਂ ਨੂੰ ਜਾਣਕਾਰੀ ਪਹੁੰਚਾ ਦਿਓ। ਦਰਿਆ ਸਤਲੁਜ ਦਾ ਜਲ ਪੱਧਰ ਬਹੁਤ ਜ਼ਿਆਦਾ ਚੁੱਕਿਆ। ਲਖਵੀਰ ਸਿੰਘ ਵੀਰ ਜੀ, ਅਸੀਂ ਕੌਣ ਸੀ ਜਗ੍ਹਾ mehatpur ਤੋਂ ਜੋ jagraon ਰੋਡ ਜਾਂਦਾ, ਰਸਤੇ 'ਚ ਦਰਿਆ ਸਤਲੁਜ ਦਾ ਪੁਲ ਹੈ, ਅਸੀਂ ਉਸ ਜਗ੍ਹਾ 'ਤੇ ਮੌਜੂਦ ਹਾਂ। ਤਾਂ ਤਸਵੀਰਾਂ ਤੁਹਾਨੂੰ ਲਗਾਤਾਰ ਅਸੀਂ ਸਾਂਝੀਆਂ ਕਰ ਰਹੇ ਹਾਂ।
ਇਹ ਕਿੱਥੇ ਹੈ? ਤਾਂ ਇਹ ਤੁਸੀਂ ਤਸਵੀਰ ਦੇਖ ਸਕਦੇ ਹੋ, ਇਹ ਸਾਹਮਣੇ ਦਰਿਆ ਸਤਲੁਜ ਦੀ ਤਸਵੀਰ ਹੈ। ਪਾਣੀ ਦੀ ਸਪੀਡ ਬਹੁਤ ਜ਼ਿਆਦਾ ਤੇਜ਼ ਹੈ। ਇੱਥੇ ਪਾਣੀ, ਜਿਸ ਜਗ੍ਹਾ ਤੇ ਮੈਂ ਖੜ੍ਹਾ ਵਾਂ, ਇੱਥੇ ਪਾਣੀ ਨਹੀਂ ਸੀ, ਦੋ ਢਾਈ ਫੁੱਟ ਪਾਣੀ ਯਕਦਮ ਵਧਿਆ। ਤਾਂ ਬਹੁਤ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਿਹਾ। ਤੇ ਇਸ ਹੁਣ ਬਾਹਰ ਨਿਕਲਣਾ ਸ਼ੁਰੂ ਹੋ ਚੁੱਕਾ, ਯਾਨੀ ਪਹਿਲਾਂ ਦਰਿਆ ਦੇ ਪਾਣੀ ਅੰਦਰ ਚੱਲ ਰਿਹਾ ਸੀ ਤਾਂ ਹੁਣ ਬਾਹਰ ਨਿਕਲ ਚੁੱਕਿਆ ਇਸ ਜਗ੍ਹਾ ਤੋਂ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਿਹਾ ਦਰਿਆ ਸਤਲੁਜ ਦੀ। ਦਰਿਆ ਸਤਲੁਜ ਦਾ ਜਲ ਪੱਧਰ ਇੱਕ ਵਾਰ ਤੋਂ ਫੇਰ ਵੱਧ ਚੁੱਕਿਆ। ਤੇ ਅਹਿਮ ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ, ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ। ਤਾਂ ਰਾਤ ਵੇਲੇ ਦੀਆਂ ਤਸਵੀਰਾਂ ਨੇ ਜੋ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।